ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੀ ਸਾਡੇ ਚੈਨਲ ਦੇ ਨਾਲ ਤੇ ਅੱਜ ਅਸੀਂ ਤਰਨਤਾਰਨ ਦੇ ਵਿੱਚ ਮੌਜੂਦ ਹਾਂ। ਤੁਹਾਡੀ ਮੁਲਾਕਾਤ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਜੀ ਲਾਲੀ ਨਾਲ ਕਰਾ ਰਹੇ ਹਾਂ। ਕਈ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਸਾਡੇ ਚੈਨਲ ਦੇ ਉੱਤੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ ਤੁਹਾਡਾ।
ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।
ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ, ਅਗਰ ਤੁਹਾਡੇ ਨਾਲ ਗੱਲ ਕਰੀਏ, ਦਿੱਲੀ ਚੋਣਾਂ ਹੋਈਆਂ ਨੇ ਪਿਛਲੇ ਦਿਨੀ, ਜਿਹਦੇ ਵਿੱਚ ਬੀਜੇਪੀ ਦੀ ਜਿੱਤ ਹੋਈ ਹੈ। ਕਿਸ ਤਰ੍ਹਾਂ ਦੇਖਦੇ ਜੇ ਬੀਜੇਪੀ ਦੀ ਜਿੱਤ ਨੂੰ ਤੇ ਆਮ ਆਦਮੀ ਪਾਰਟੀ ਦੀ ਹਾਰ ਨੂੰ?
ਦੇਖੋ ਜੀ, ਇਹ ਜਨਤਾ ਦੀ ਜਿੱਤ ਹੁੰਦੀ ਆ। ਜਨਤਾ ਦਾ ਫਤਵਾ ਜਿਹੜਾ ਸਾਰੀਆਂ ਪਾਰਟੀਆਂ ਨੂੰ ਪ੍ਰਵਾਨ ਹੁੰਦਾ। ਜਨਤਾ ਦੇ ਵਿੱਚ ਜਿਹੜੀ ਨਮੋਸ਼ੀ ਸੀ ਕਿ ਇਹਨਾਂ ਨੇ ਝੂਠ ਦੀ ਸਰਕਾਰ ਚਲਾਈ ਆ। ਇਹ ਕੇਜਰੀਵਾਲ ਤੇ ਭਗਵੰਤ ਮਾਨ ਜਿਹੜਾ ਝੂਠ ਦੀ ਸਰਕਾਰ ਚਲਾਉਂਦੇ ਆ, ਲੱਖਾਂ ਕਰੋੜਾਂ ਰੁਪਈਆ ਜਿਹੜਾ ਐਡ ਤੇ ਵੇਸਟ ਕਰਦੇ ਆ, ਲੋਕਾਂ ਪੰਜਾਬੀਆਂ ਦੀ ਮਿਹਨਤ ਦੀ ਕਮਾਈ ਤੇ ਦਿੱਲੀ ਵਾਸੀਆਂ ਦੀ ਮਿਹਨਤ ਦੀ ਕਮਾਈ ਐਡ ਤੇ ਲਾ ਦਿੰਦੇ ਆ ਤੇ ਝੂਠ ਬੋਲ ਕੇ ਰਾਜਨੀਤੀ ਕਰਦੇ ਆ। ਝੂਠ ਦੀ ਰਾਜਨੀਤੀ ਥੋੜਾ ਚਿਰ ਚੱਲਦੀ, ਜ਼ਿਆਦਾ ਚਿਰ ਨਹੀਂ ਚੱਲਦੀ।
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਹਾਰ ਚੁੱਕੀ ਹੈ, ਬੀਜੇਪੀ ਆ ਚੁੱਕੀ ਆ। ਪੰਜਾਬ ਦੇ ਵਿੱਚ ਵੀ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਵਾ। ਕੀ ਲੱਗਦਾ ਤੁਹਾਨੂੰ, ਇਲੈਕਸ਼ਨ ਆਉਣ ਵਾਲੀਆਂ, ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਪੰਜਾਬ ਦੇ ਵਿੱਚ ਵੇਖੋ ਜੀ, ਇਹਨਾਂ ਨੇ ਕੋਈ ਵਿਕਾਸ ਨਾਂ ਦੀ ਗੱਲ ਨਹੀਂ ਕਰਦੇ। ਇਹ ਸੀਐਮ ਸਾਹਿਬ ਸਾਡੇ ਆ ਜਿਹੜਾ ਉਹ ਚੁਟਕਲੇਬਾਜ਼ੀ ਨਾਲ ਹੀ ਸਰਕਾਰ ਚਲਾਈ ਜਾਂਦੇ ਆ। ਕੋਈ ਵੇਖੋ, ਤੁਸੀਂ ਸੁਣਿਆ ਵੀ ਹੋਊਗਾ ਕਿ ਐਮਐਸਪੀ ਜਿਹੜੀ ਆ ਚਾਰ ਦਿਨ ਚ ਦੇ ਦਾਂਗੇ, ਕੈਪਟਨ ਸਾਹਿਬ ਅਸਤੀਫਾ ਦੇਣ, ਅਸੀਂ ਸਰਕਾਰ ਚਲਾ ਕੇ ਦਿਖਾਵਾਂਗੇ, ਰੇਤਾ ਸ਼ਰਾਬ ਤੇ ਅਸੀਂ ਸਰਕਾਰ ਚਲਾਣੀ ਆ। ਦੱਸੋ ਮੁੱਦੇ ਕਿੱਥੇ ਆ? ਰੇਤਾ ਵੀ ਮਹਿੰਗੀ ਆ ਤੇ ਚਲੋ ਸ਼ਰਾਬ ਦਾ ਮੈਂ ਕਹਿ ਨਹੀਂ ਸਕਦਾ, ਪਰ ਸਰਕਾਰ ਹੁਣ ਚਲਾਉਣ ਕਾ ਤੇ ਕਰੋੜਾਂ ਰੁਪਏ ਦਾ ਕਰਜ਼ਾ ਲਈ ਜਾਣ ਡਈ ਆ। ਸਰਕਾਰ ਨਾਂ ਦੀ ਚੀਜ਼ ਕੋਈ ਦਿਖਦੀ ਨਹੀਂ ਪਈ ਇਹਦੇ ਪੰਜਾਬ ਦੇ ਵਿੱਚ।
ਤੁਸੀਂ ਗੱਲ ਕੀਤੀ ਕਿ ਵਾਅਦੇ ਕੀਤੇ ਗਏ ਵੱਡੇ ਵੱਡੇ ਸਰਕਾਰ ਵੱਲੋਂ, ਨਸ਼ਿਆਂ ਦੇ ਪ੍ਰਤੀ ਵੀ ਵਾਅਦਾ ਕੀਤਾ ਗਿਆ, ਬੇਰੁਜ਼ਗਾਰੀ ਦਾ ਵੀ ਵਾਅਦਾ ਕੀਤਾ ਗਿਆ। ਕੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਉਹਨਾਂ ਵਾਅਦਿਆਂ ਦੇ ਉੱਤੇ ਕਿੰਨੀ ਕੁ ਖਰੀ ਉਤਰ ਪਾਈ ਹੈ ਹੁਣ ਤੱਕ?
ਅੱਗੇ ਨੂੰ ਤੁਸੀਂ ਜਾਣਦੇ ਜੀ, ਗੈਂਗਸਟਰਵਾਦ ਬਹੁਤ ਵੱਧ ਚੁੱਕਾ, ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਆ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋਣ ਡੀਆਂ। ਤੁਸੀਂ ਹੋਰ ਤੇ ਹੋਰ ਦੱਸੋ ਕਿ ਬੇਅਦਬੀਆਂ ਹੁਣ ਹੋਣ ਡੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਵੀ ਬੇਅਦਬੀਆਂ ਹੋਣ ਡੀਆਂ। ਡਾਕਟਰ ਅੰਬੇਦਕਰ ਜੀ ਦੀ ਜਿਹੜੀ ਆਪਾਂ ਵੇਖਿਆ ਅੰਮ੍ਰਿਤਸਰ ਜਿਹੜੀ ਬੇਅਦਬੀ ਹੋਈ ਆ, ਕਿੱਡੀ ਮੰਦਭਾਗੀ ਗੱਲ ਆ, ਤੇ ਉਹਦੇ ਵਿੱਚ ਸਰਕਾਰ ਦਾ ਕੀ ਐਕਸ਼ਨ ਹੋਇਆ? ਤੇ ਸਰਕਾਰ ਜਿਹੜੀ ਆ ਉਹ ਮੂੰਹ ਤੇ ਤਾਲਾ ਲਾ ਕੇ ਬੈਠੀ ਰਹਿੰਦੀ ਆ, ਲੋਕ ਲੜਦੇ ਮਰਦੇ ਰਹਿੰਦੇ ਆ, ਲੋਕਾਂ 'ਚ ਗੈਂਗਸਟਰਵਾਦ ਵੱਧ ਗਿਆ ਵਾ। ਹਰ ਬੱਚਾ ਜਿਹੜਾ ਵਾ ਉਹ ਜਿਹੜਾ ਪੰਜਾਬ ਤੋਂ ਪੰਜਾਬ ਛੱਡਣਾ ਮੁਨਾਸਬ ਸਮਝਦਾ। ਪੰਜਾਬ ਦੇ ਵਿੱਚ ਨਾ ਤੇ ਰੁਜ਼ਗਾਰ, ਕੋਈ ਨੌਕਰੀ ਨਹੀਂ ਦਿੱਤੀ ਜਾ ਰਹੀ ਤੇ ਗੈਂਗਸਟਰਵਾਦ ਵਧਿਆ ਪਿਆ, ਨਸ਼ਾ ਅੱਗੇ ਨਾਲੋਂ ਕਿਤੇ ਜ਼ਿਆਦਾ ਵੱਧ ਚੁੱਕਾ। ਤੁਸੀਂ ਵੇਖਿਆ ਹੋਊਗਾ ਕਿ ਨਸ਼ਾ ਕੰਟਰੋਲ ਕਰਨ ਦੀ ਥਾਂ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ।
ਬੇਰੁਜ਼ਗਾਰੀ ਦੀ ਗੱਲ ਕੀਤੀ ਹੈ ਤੁਸੀਂ, ਬੇਰੁਜ਼ਗਾਰੀ ਦੇ ਚੱਲਦਿਆਂ ਦੇਖਿਆ ਜਾ ਰਿਹਾ ਹੈ ਕਿ ਕਈ ਜਿਹੜੇ ਨੌਜਵਾਨ ਨੇ, ਪੰਜਾਬੀ ਨੌਜਵਾਨ ਨੇ, ਵਿਦੇਸ਼ਾਂ ਦਾ ਰੁਖ ਕਰਦੇ ਨੇ। ਪਰ ਪਿਛਲੇ ਦਿਨੀ ਅਮਰੀਕਾ ਤੋਂ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਬਣੇ ਨੇ ਨਵੇਂ-ਨਵੇਂ, ਉਹਨਾਂ ਨੇ ਕਾਫੀ ਜਿਹੜੇ ਪੰਜਾਬੀ ਨੌਜਵਾਨ ਕਹਿ ਲਓ, ਇੰਡੀਅਨ ਨੇ, ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਵਾ। ਇਸ ਮੁੱਦੇ ਤੇ ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬੜੀ ਮਾੜੀ ਗੱਲ ਹੈ ਕਿ ਲੋਕ ਪੰਤਾਲੀ ਤੋਂ ਲੈ ਕੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਕਰਜ਼ੇ ਚੁੱਕ ਕੇ ਬੱਚੇ ਸੈੱਟ ਕਰਦੇ ਆ। ਅਗਰ ਵੇਖੋ, ਇਹ ਪਹਿਲੀ ਗੱਲ ਇਹ ਆ ਕਿ ਉਹ ਜੋ ਘਟਨਾ ਹੋਈ ਹੈ ਉਹ ਬੜੀ ਮਾੜੀ, ਪਰ ਅਸਲ ਵਿੱਚ ਜੇਕਰ ਸਰਕਾਰਾਂ ਇੱਥੇ ਰੁਜ਼ਗਾਰ ਦੇਣ ਬੱਚਿਆਂ ਨੂੰ, ਜਿਹੜੇ ਪੰਤਾਲੀ ਲੱਖ ਜਾਂ ਪੰਜਾਹ ਲੱਖ ਲਾ ਕੇ ਕਰਜ਼ਾ ਲੈ ਕੇ ਉੱਧਰ ਜਾਣ ਡਿਆ, ਉਹ ਆਪਣੇ ਵਤਨ 'ਚ, ਆਪਣੇ ਪੰਜਾਬ ਜਿਹੜੇ ਕਿ ਸੋਨੇ ਦੀ ਚਿੜੀਆ ਸਮਝੀ ਜਾਂਦੀ ਸੀ, ਅੱਜ ਉਹ ਨਸ਼ੇ ਦੀ ਚਿੜੀਆ ਬਣ ਚੁੱਕੀ ਆ। ਨਸ਼ਾ ਵੱਧ ਚੁੱਕਾ, ਲੋਕ ਆਪਣੇ ਬੱਚੇ ਬਚਾਉਣੇ ਮੁਨਾਸਬ ਸਮਝਦੇ ਆ ਕਿ ਕਿਤੇ ਗੈਂਗਸਟਰਵਾਦ ਨਾ ਆ ਜੇ, ਕੋਈ ਨਸ਼ੇ 'ਚ ਨਾ ਲੱਗ ਜੇ। ਅਗਰ ਸਰਕਾਰਾਂ ਸਹੀ ਤਰੀਕੇ ਨਾਲ ਚੱਲਣ ਤੇ ਭਾਜੀ ਕੋਈ ਬੰਦਾ ਬਾਹਰ ਬੱਚੇ ਨੂੰ ਭੇਜਣ ਨੂੰ ਤਿਆਰ ਨਹੀਂ ਹੈਗਾ। ਤੇ ਜੋ ਇਹ ਘਟਨਾ ਹੋਈ ਆ ਕਿ ਵਾਪਸੀ ਪੰਜਾਬ ਦੇ ਵਿੱਚ, ਇਹ ਮਾੜੀ ਘਟਨਾ, ਇਹ ਸਰਕਾਰਾਂ ਨੂੰ ਦਬਾਅ ਬਣਾ ਕੇ ਬੱਚਿਆਂ ਨੂੰ ਫਿਰ ਸੈੱਟ ਕਰਨਾ ਚਾਹੀਦਾ।
ਕੀ ਅਪੀਲ ਕਰਨੀ ਚਾਹੁੰਦੇ ਜੇ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਣੇ ਵੱਲੋਂ?
ਮੈਂ ਨਾ ਜੀ ਇਹ ਵੀ ਝੂਠ ਦੀ ਰਾਜਨੀਤੀ ਬੰਦ ਕਰਨ, ਬੱਚਿਆਂ ਨੂੰ ਰੁਜ਼ਗਾਰ ਦੇਣ ਤੇ ਨਸ਼ੇ ਤੇ ਰੱਬ ਦਾ ਵਾਸਤਾ ਤੁਸੀਂ ਵਾਅਦਾ ਕੀਤਾ ਇਹ ਕੰਟਰੋਲ ਕਰੋ, ਨਸ਼ਾ ਬਹੁਤ ਵੱਧ ਚੁੱਕਾ ਵਾ। ਚਲੋ ਹੁਣ ਅਪੀਲ ਤੇ ਮਾਨ ਸਰਕਾਰ ਨੂੰ ਕਰਨੀ ਆ ਤੇ ਮਾਨ ਸਾਹਿਬ ਆਪ ਖੁਦ ਸ਼ਰਾਬ ਪੀ ਕੇ ਸੁੱਤੇ ਰਹਿੰਦੇ ਆ, ਤੇ ਜਿਹੜਾ ਬੰਦਾ ਉੱਠਦਾ ਵੀ ਸ਼ਰਾਬ ਨਾਲ ਤੇ ਸੌਂਦਾ ਵੀ ਸ਼ਰਾਬ ਨਾਲ, ਤੁਹਾਨੂੰ ਤੁਸੀਂ ਵੀ YouTube ਤੇ ਵੇਂਹਦੇ ਰਹਿੰਦੇ ਜੇ ਕਿ ਕਿੰਨਿਆਂ ਲੋਕ ਪ੍ਰਚਾਰ ਕਰਨ ਦੇ ਕਿ ਇਹ ਵਿਸਕੀ ਇਕੱਠੀ ਕਰਕੇ ਰੱਖ ਲੇ, ਕਿਉਂਕਿ ਹੁਣ ਪੰਜਾਬ ਚੋਂ ਵੀ ਸਰਕਾਰ ਇਹਨਾਂ ਦੀ ਜਾਣ ਵਾਲੀ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਸੋਚ ਵਾਲੇ ਪੜ੍ਹੇ ਲਿਖੇ ਬੰਦਿਆਂ ਨੂੰ ਵੋਟ ਦਿਓ ਤੇ ਆਪਣਾ ਜੋ ਤਰਨਤਾਰਨ ਦਾ ਵਿਕਾਸ ਹੋ ਸਕੇ, ਤਰਨਤਾਰਨ ਨੂੰ ਅੱਗੇ ਤਰੱਕੀਆਂ ਦੀਆਂ ਰਾਹਾਂ ਤੇ ਲਿਜਾ ਸਕੀਏ। ਚੰਗੇ ਕੈਂਡੀਡੇਟ ਚੁਣੋ ਤਾਂ ਜੋ ਆਪਾਂ ਰਲ ਮਿਲ ਕੇ ਨਸ਼ਾ ਖਤਮ ਕਰੀਏ ਤੇ ਨੌਜਵਾਨਾਂ ਵਾਸਤੇ ਕੋਈ ਨਾ ਕੋਈ ਰੁਜ਼ਗਾਰ ਲੱਭੀਏ। ਥੱਲੇ ਵਾਲੀ ਪੌੜੀ ਤਾਂਹ ਨੂੰ ਜਾਂਦੀ ਆ। ਮਿਹਰਬਾਨੀ ਕਰਕੇ ਚੰਗੇ ਕੈਂਡੀਡੇਟ ਚੁਣਿਓ, ਕੋਈ ਲਾਲਚ ਨਾ ਆਇਓ। ਧੰਨਵਾਦ।
ਸਰ, ਆਪਣਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ। ਜੀ ਹਾਂ।
ਇਹ ਸਨ ਸਰਬਜੀਤ ਸਿੰਘ ਜੀ ਲਾਲੀ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ। ਇਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਤੁਹਾਨੂੰ ਦੱਸਿਆ ਕਿ ਪੰਜਾਬ ਸਰਕਾਰ ਬਾਰੇ ਵੀ ਔਰ ਦਿੱਲੀ ਦੇ ਵਿੱਚ ਜਿਹੜੀ ਆ ਬੀਜੇਪੀ ਜਿੱਤੀ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ, ਔਰ ਨਾਲ ਦੀ ਨਾਲ ਹੀ ਜਿਹੜੀ ਘਟਨਾ ਹੋਈ ਆ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਹਦੀ ਵੀ ਘਟਨਾ ਦੀ ਨਿੰਦਾ ਕੀਤੀ ਹੈ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।